ਇਹ ਤਸਵੀਰਾਂ ਤੁਹਾਨੂੰ ਸਿੱਧੀਆਂ jalandhar ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਸ ਮੌਕੇ jalandhar ਡੀਸੀ ਦਫ਼ਤਰ ਦੇ ਅੱਗੇ ਕਿਸਾਨਾਂ ਵੱਲੋਂ ਜੰਮ ਕੇ ਕੇਂਦਰ ਸਰਕਾਰ ਅਤੇ punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਖੱਟੜ ਹੋਰਾਂ ਦਾ ਅਤੇ ਇਸ ਦੇ ਨਾਲ ਹੀ ਵੱਡੇ ਸਰਮਾਏਦਾਰ ਅਤੇ punjab ਦੇ ਮੁੱਖ ਮੰਤਰੀ bhagwant maan ਹੋਰਾਂ ਦਾ ਪੁਤਲਾ ਸਾੜਿਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਡਾਂਗਾਂ ਨਾਲ ਪੁਤਲੇ ਦੇ ਹੁੱਜਾਂ ਮਾਰੀਆਂ ਜਾ ਰਹੀਆਂ ਨੇ।
ਅਸੀਂ punjab ਤੋਂ ਆ। ਆ ਮੈਂ ਸਲਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਆਗੂ। ਹਾਂਜੀ, ਦੇਖੋ ਜੀ, ਅੱਜ ਜਿਹੜਾ ਵਾ ਇਹ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦਾ ਜਿਹੜਾ ਵਾ ਉਹ ਅਸੀਂ ਡੀਸੀ ਦਫ਼ਤਰ ਜਿਹੜਾ ਪੁਤਲਾ ਫੂਕਣਾ, ਜਿਹੜਾ ਦੋਵਾਂ ਫੋਰਮਾਂ ਦਾ ਸੀ ਹੁਕਮ ਸੀ ਵੀ ਜਿਹੜਾ punjab ਦੇ ਵਿੱਚ ਆ ਇਹਨਾਂ ਦੇ ਜਿਹੜੇ ਪੁਤਲੇ ਫੂਕਣੇ ਆ, ਇਹਨਾਂ ਦਾ ਪਿੱਟ ਸਿਆਪਾ ਕਰਨਾ। ਵੇਖੋ, ਇੱਕ ਤੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਇਹਨਾਂ ਲਾਗੂ ਨਹੀਂ ਕੀਤੀਆਂ, ਜਲਦ ਤੋਂ ਜਲਦ ਤੇ ਉਹ ਲਾਗੂ ਕਰਨੀਆਂ ਚਾਹੀਦੀਆਂ ਸੀ। ਉਹਦੇ ਨਾਲ ਹੀ ਇਹਨਾਂ ਇੱਕ ਮਨਦੀਪ ਸਿੰਘ ਵਾਟਰ ਕੈਨਰ ਵਾਲਾ ਬਹੁਤ ਮਸ਼ਹੂਰ ਆ ਹਰਿਆਣੇ ਦਾ, ਤੇ ਵੀਹ ਦੇ ਵਿੱਚ ਉਹਨਾਂ ਵਾਟਰ ਕੈਨਰ ਦਾ ਮੂੰਹ ਮੋੜਿਆ ਸੀ ਤੇ ਉਹ ਉਹਨੂੰ ਤੇ ਉਹਦੇ ਪੰਜ ਸਾਥੀਆਂ ਨੂੰ ਚਾਹੂ ਨੂੰ ਉਹਨਾਂ ਨੂੰ ਚੁੱਕ ਕੇ ਉਹਨਾਂ ਤੇ ਤਸ਼ੱਦਦ ਕਰਨ ਦਾ ਹਰਿਆਣੇ ਦੇ ਵਿੱਚ ਜਿਹੜੀ ਹਰਿਆਣਾ ਸਰਕਾਰ ਆ ਵੀ ਉਹਨਾਂ ਨੂੰ ਚੁੱਕ ਕੇ ਲੈ ਗਈ ਆ। ਉਹਨਾਂ ਨੂੰ ਜਿਹੜਾ ਵਾ ਉਧਰ ਬਿਲਕੁਲ ਸਰਕਾਰ ਦਾ ਧਿਆਨ ਨਹੀਂ, ਉਹਨਾਂ ਦੇ ਤਸ਼ੱਦਦ ਆ। ਉਹਨਾਂ ਦੇ ਇਹ ਸਾਡੀ ਮੰਗ ਵੀ ਜੇ ਉਹਨਾਂ ਦਾ ਕੋਈ ਗੁਨਾਹ ਹੀ ਨਹੀਂ ਤੇ ਕਾਹਦੇ ਵਾਸਤੇ ਉਹਨਾਂ ਨੂੰ ਲਈ ਫਿਰਦੇ ਆ, ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ। ਉਹਦੇ ਨਾਲ ਹੀ ਜਿਹੜਾ punjab ਦਾ ਮੁੱਖ ਮੰਤਰੀ ਆ, ਇਹ ਵੇਖੋ ਸਾਢੇ ਸੱਤ ਸੌ ਤੋਂ ਉੱਪਰ ਜਿਹੜੇ ਸ਼ਹੀਦ ਹੋ ਗਏ ਦਿੱਲੀ ਦੇ ਵਿੱਚ, ਇੱਥੇ ਹੁਣ ਵੀ ਜਿਹੜੇ ਆ ਜਦੋਂ ਦਾ ਮੋਰਚਾ ਲੱਗਾ ਪੰਦਰਾਂ ਸੋਲਾਂ ਉਹਦੇ ਸ਼ਹੀਦ ਹੋ ਗਏ ਆ। ਤੇ ਉਹਨਾਂ ਨੂੰ ਜਿਹੜਾ ਵਾ ਪਰਿਵਾਰਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਨੌਕਰੀਆਂ ਮਿਲਣੀਆਂ ਚਾਹੀਦੀਆਂ। ਇਹਨਾਂ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਸਿਹਤ ਸਹੂਲਤਾਂ ਸਾਰਾ ਕੁਝ ਖਤਮ ਕਰਦੇ ਲੱਗੀ ਸਰਕਾਰ, ਵਿੱਦਿਆ ਖਤਮ ਕਰਦੇ ਲੱਗੀ ਆ। ਉਹ ਉਹ ਉਹਦੇ ਵਿਰੋਧ ਚ ਆ ਵੀ ਇਹਨਾਂ ਨੂੰ ਚਾਹੇ ਤੇ ਇਹਨਾਂ ਨੂੰ ਲਾਗੂ ਰੱਖੋ ਤੇ ਨਹੀਂ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ। ਆਉਣ ਵਾਲੇ ਦਿਨਾਂ 'ਚ ਜਿਹੜਾ ਭਾਜਪਾ ਦਾ ਤੇ ਵਿਰੋਧ ਹੈਗਾ ਹੀ ਹੈਗਾ, ਕਾਲੀਆਂ ਝੰਡੀਆਂ ਦਿਖਾ ਕੇ ਤੇ ਸਾਨੂੰ ਇਹਨਾਂ ਦਾ ਵੀ ਨਹੀਂ ਤੇ ਕਰਨਾ ਪਊਗਾ, ਨਹੀਂ ਤੇ ਇਹ ਮੰਗਾਂ ਜਿਹੜੀਆਂ ਮੰਨੀਆਂ ਇਹਨੇ, ਇਹ ਵੀ ਸਰਕਾਰ ਜਿਹੜੀ ਆ ਉਹਨਾਂ ਤੇ ਗੌਰ ਕਰੇ, ਲਾਗੂ ਕਰੇ ਤੇ ਮਨਦੀਪ ਵਾਟਰ ਕੇਂਦਰ ਨੂੰ ਜਿਹੜਾ ਉਹ ਜਲਦ ਤੋਂ ਜਲਦ ਉਹਨੂੰ ਹਰਿਆ ਕਰੇ।
अगर सरकार आपकी मांगे नहीं मानती तो अगला आपका कदम क्या होगा?
ਹਾਂ, ਅਗਲਾ ਐਕਸ਼ਨ ਸਾਡਾ ਹੈਗਾ ਵਾ ਵੀ ਨੌਂ ਤਰੀਕ ਨੂੰ ਹੀ ਰੇਲ ਤੇ ਜਾਵਾਂਗੇ, ਰੇਲ ਰੋਕਾਂਗੇ ਤੇ ਜੇ ਸਾਡੀਆਂ ਮੰਗਾਂ ਇਹ ਨਹੀਂ ਮੰਨਦੀ, ਨਹੀਂ ਲਾਗੂ ਕਰਦੀ ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਰੇਲ ਵਾਲਾ ਵਾ ਉਹ ਵੱਧ ਸਕਦਾ ਵਾ। ਉਹ ਕਿੰਨਿਆਂ ਥਾਵਾਂ ਤੇ ਪੁਆਇੰਟ ਖੁੱਲਦੇ ਆ, ਉਹ ਜਿਹੜਾ ਆਉਣ ਵਾਲੇ ਦਿਨਾਂ 'ਚ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਨਾਲ ਜਿਹੜਾ ਧੋਖਾ ਕਰਨ ਦਾ ਆ, ਮੰਡੀਆਂ ਤੋੜਨ ਦਾ ਆ, ਗੁਪਤ ਮੰਡੀਆਂ ਜਿਹੜੀਆਂ ਇਹਨਾਂ ਤੋੜਤੀਆਂ ਵਾ, ਸਿੱਧੀਆਂ ਚਲੋ ਇਹਨਾਂ ਵਾਪਸ ਲੈ ਲਈਆਂ, ਪਰ ਗੁਪਤ ਜਿਹੜਾ ਸਾਰਾ ਕੁਝ ਜਿਹੜਾ ਵਾ ਉਹਨਾਂ ਦੇ ਜਿਹੜੇ ਆ ਬਣੇ ਆ ਸੈਲੋਗ੍ਰਾਮ, ਉਹਨਾਂ ਤੱਕ ਜਿਹੜੀਆਂ ਬੋਰੀਆਂ ਦੇ ਵਿੱਚ ਪੈ ਗਏ, ਉਹਨਾਂ ਦੇ ਗੋਦਾਮਾਂ ਤੱਕ ਜਾਣਾ। ਸਾਡੀ ਉਹਨਾਂ ਤੇ ਰੋਕ ਆ ਵੀ ਇਹਨਾਂ ਨੂੰ ਜਿਹੜਾ ਵਾ ਪ੍ਰਾਈਵੇਟ ਨਾ ਕੀਤਾ ਜਾਵੇ, ਜਿਹੜੀਆਂ ਮੰਡੀਆਂ ਇਹ ਸਰਕਾਰੀ ਰਹਿਣੀਆਂ ਚਾਹੀਦੀਆਂ।
ਇਸ ਮੌਕੇ ਕਿਸਾਨ ਆਗੂ ਸਲਵਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਕੇਂਦਰ ਵੱਲੋਂ ਪੁਰਾਣੀਆਂ ਮੰਗਾਂ ਜੋ ਕਿ ਸਰਕਾਰ ਨੇ ਮੰਨੀਆਂ ਸਨ, ਪਰ ਉਹਨਾਂ ਨੂੰ ਹਾਲੇ ਤੱਕ ਲਾਗੂ ਨਹੀਂ ਕੀਤਾ। ਇਸ ਦੇ ਨਾਲ ਹੀ ਵਾਟਰ ਕੈਨਨ ਵਾਲੇ ਨੌਜਵਾਨ ਮਨਦੀਪ ਸਿੰਘ ਹੋਰਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਕਿਸਾਨਾਂ ਵੱਲੋਂ ਲਗਾਤਾਰ ਸਰਕਾਰਾਂ ਦਾ ਵਿਰੋਧ ਕੀਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।